ਪੰਜਾਬੀ ਗਾਇਕ Mankirat Aulakh ਨੂੰ ਧਮਕੀ ਦੇਣ ਵਾਲਾ ਹੋਇਆ ਗ੍ਰਿਫਤਾਰ। ਮੋਹਾਲੀ ਪੁਲਿਸ ਵੱਲੋਂ ਪੰਜਾਬੀ ਗਾਇਕ Mankirat Aulakh ਨੂੰ ਫਿਰੌਤੀ ਲਈ ਜਾਨ ਤੋਂ ਮਾਰਨ ਦੀ ਧਮਕੀ ਦੇਣ ਵਾਲੇ ਨੂੰ ਦਿੱਲੀ ਏਅਰਪੋਰਟ ਤੋਂ ਕਾਬੂ ਕਰ ਲਿਆ ਗਿਆ ਹੈ। ਗ੍ਰਿਫਤਾਰ ਮੁਜਰਮ ਦੀ ਪਹਿਚਾਣ ਹਰਜਿੰਦਰ ਸਿੰਘ ਵਾਸੀ ਖੁੱਡਾ ਜੱਸੂ, ਥਾਣਾ ਸਾਰੰਗਪੁਰ ਯੂਟੀ ਚੰਡੀਗੜ੍ਹ ਵਜੋਂ ਹੋਈ ਹੈ ਅਤੇ ਇਸ ਮੁਜਰਿਮ ਨੇ ਆਪਣਾ ਦੂਜਾ ਨਾਮ ਰਵਿੰਦਰ ਸਿੰਘ ਵਾਸੀ ਖੁੱਡਾ ਜੱਸੂ, ਥਾਣਾ ਸਾਰੰਗਪੁਰ ਯੂਟੀ ਰੱਖਿਆ ਹੋਇਆ ਹੈ। ਇਸ ਸੰਬੰਧੀ ਐਮਪੀ ਸੌਰਵ ਜਿੰਦਲ ਨੇ ਦੱਸਿਆ ਕਿ ਹਰਜਿੰਦਰ ਸਿੰਘ ਉਰਫ ਹਰ ਰਵਿੰਦਰ ਸਿੰਘ ਨੂੰ ਦਿੱਲੀ ਏਅਰਪੋਰਟ ਤੋਂ ਗ੍ਰਿਫਤਾਰ ਕੀਤਾ ਗਿਆ ਹੈ ਅਤੇ ਉਹ ਪਿਛਲੇ ਕਰੀਬ ਦਸ ਸਾਲਾਂ ਤੋਂ ਇਟਲੀ ਵਿਖੇ ਰਹਿ ਰਿਹਾ ਸੀ ਤੇ ਹੁਣ ਵਿਦੇਸ਼ ਭੱਜਣ ਦੀ ਫਿਰਾਕ ਵਿੱਚ ਸੀ। ਤੇ ਅੱਗੇ ਇਹ ਦੱਸ ਦਿੱਤਾ ਜਾਂਦਾ ਹੈ ਕਿ Mankirat Aulakh ਨੂੰ ਇਹਨਾਂ ਨੇ ਧਮਕੀ ਭਰਿਆ ਮੈਸੇਜ ਕੀਤਾ ਸੀ, ਜਿਹਦੇ ਵਿੱਚ ਲਿਖਿਆ ਗਿਆ ਸੀਗਾ ਕਿ ਹੁਣ ਨਹੀਂ ਬਚਦਾ ਪੁੱਤ, ਤੂੰ ਕਰ ਲਾ ਆਪਦੀ ਤਿਆਰੀ, ਨਾ ਅਸੀਂ ਤੇਰੀ ਘਰ ਦੀ ਦੇਖਣੀ ਆ, ਨਾ ਤੇਰੇ ਬੱਚੇ ਦੇਖਣੇ ਨੇ, ਹੁਣ ਤੇਰਾ ਟਾਈਮ ਵੀ ਆ ਗਿਆ ਆ। ਇਹ Mankirat Aulakh ਨੂੰ ਧਮਕੀ ਭਰੇ ਮੈਸੇਜ ਕਰਦਾ ਸੀਗਾ, ਜਿਸ ਤੋਂ ਬਾਅਦ ਇਸ ਨੇ Mankirat Aulakh ਨੇ ਥਾਣੇ ਇਹ ਮਾਮਲੇ ਦੀ ਸ਼ਿਕਾਇਤ ਥਾਣੇ ਵਿੱਚ ਕਰਵਾਈ ਸੀ। ਅਣਪਛਾਤੇ ਦੇ ਦੇ ਖਿਲਾਫ ਇਹ ਧਾਰਾ ਤਿੰਨ ਸੌ ਅਠਾਰਾਂ, ਤਿੰਨ ਸੌ ਇਕਵੰਜਾ ਦੇ ਤਹਿਤ ਮਾਮਲਾ ਦਰਜ ਕਰਾਇਆ ਗਿਆ ਸੀ ਤੇ ਪੁਲਿਸ ਨੇ ਇਸ ਦੀ ਭਾਲ ਸ਼ੁਰੂ ਕਰ ਦਿੱਤੀ ਸੀ ਤੇ ਹੁਣ ਇਹਨੂੰ ਦਿੱਲੀ ਏਅਰਪੋਰਟ ਤੋਂ ਕ- ਗ੍ਰਿਫਤਾਰ ਕਰ ਲਿਆ ਗਿਆ ਆ। ਧੰਨਵਾਦ ਜੀ।